ਆਖੀ ਇੱਕ ਪੁੱਛਣਾ ਭੁੱਲ ਗਏ ਹਾਂ ਜੀ ਪਹਿਲਾਂ ਪਰਿਵਾਰ ਕਿੰਨਾ ਵੱਡਾ ਆਪਣੇ ਪਰਿਵਾਰ ਪਰਿਵਾਰ ਦਾ ਜਮਗਾ ਸਾਡਾ ਪਰਿਵਾਰ ਤਕਰੀਬ ਵਿੱਚ ਅਸੀਂ ਤਿੰਨ ਭਾਈ ਹਾਂ ਜੀ ਤਿੰਨਾਂ ਭਰਾਵਾਂ ਦੀ ਰਾਤ ਦੋ-ਦੋ ਬੱਚੇ ਜੀ ਤਿੰਨ ਤਿੰਨ ਔਲਾਦ ਸਾਡੇ ਪਰਿਵਾਰ ਜਿਹੜਾ ਹੈਗਾ ਉਹ ਹਿਸਾਬ ਦਾ ਇਹ ਠੀਕ ਹੈ ਕਿਰਪਾ ਜੀ ਮਾਲਕ ਦੀ ਬੜੀ ਕਿਰਪਾ ਜੀ ਆਸ਼ੀਰਵਾਦ ਹੈ ਜੀ ਹਾਂ ਕਰਦੇ ਜੀ ਪੋਤੇ ਹਾਂ ਜੀ ਹਾਂ ਜੀ ਪੋਤੀ ਹੋਈ ਜੀ ਮੇਰੇ ਮਗਰੋਂ ਹੋਈ ਹੈ ਜੀ ਹਾਂਜੀ ਹਾਂਜੀ ਸਾਰੇ ਸਾਰੇ ਪਿੰਡ ਵਾਸੀਆਂ ਨੂੰ ਵਧਾਈਆਂ ਭਾਈ ਉਹ ਮੇਰੇ ਮਗਰਮ ਹੋਈਏ ਜੈ ਤ੍ਰਿਆ ਕਾਲ ਬਾਕੀ ਪਿਤਰੋਂ ਦਾ ਆਸ਼ੀਰਵਾਦ ਹੈ ਜੀ ਸਾਡੇ ਤੇ ਜਿਹੜੇ ਪੁਰਾਣੇ ਪਿਤਰ ਹੈ ਸਾਡੇ ਦੀ ਮਾਂ ਚੇਤਾ ਉਹਨਾਂ ਦਾ ਆਸ਼ੀਰਵਾਦ ਹੈ ਫੈਂਕਸ ਧੰਨਵਾਦ ਭਾਈ ਪਿੰਡ ਵਾਸੀਓ ਹਰ ਹਰ ਮਾਨਦੇਵ ਹਰ ਹਰ ਮਾਨਦੇਵ ਜੈ ਬੋਲੇ ਵਾਹਿਗੁਰੂ ਚਲੋ ਜੀ ਚਲੋ ਦੋ ਪੱਧਰ ਪਾਉਂਦੇ ਚਲੋ

아, 네. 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 네.

ਚਾਰਨਾ ਪਿੰਡ ਚ ਆ ਗਿਆ ਪਿੰਡ ਦੇ ਆ ਦੇ ਚਾਰਨਾ ਚ ਆ ਗਿਆ ਜੀ ਤੁਸੀਂ ਕਿਹੜੇ ਪਿੰਡ ਤੋਂ ਇੱਥੋਂ ਕਿਵੇਂ ਇੱਥੋਂ ਪਿੰਡ ਤੋਂ ਕਿਹਦੇ ਕਿਉਂਗੇ 13 6 ਜੀ 13 6 2025 ਜੀ 12 ਨੂੰ ਝੰਡੇ ਬਣਾਏ ਜੀ ਇੱਕ ਦਿਨ ਮੈਂ ਮਾਫੀ ਪਰਮਾਤਮਾ ਕੋਲ ਮੰਗੀ 늦 ਗਿਆ ਮੈਂ ਇੱਕ ਦਿਨ ਕੋਈ ਘਰ ਚ ਮਜਬੂਰੀ ਸੀ ਕੰਮ ਦੀ ਮੈਨੂੰ ਇੱਥੋਂ ਤੁਸੀਂ ਪਹਿਲਾਂ ਰੋਪੜ ਗਿਆ ਜੀ ਰੋਪੜ ਤੋਂ ਕਿੱਥੇ ਗਿਆ ਜੀ ਬਾਰੇ ਮੇਰਦਾ ਜਿਹਾ ਰੋਪੜ ਤੋਂ ਅਸੀਂ ਗਏ ਜੀ ਬਰਾਲੀ ਪੀਜੀਆਈ ਮੋਲਾਪੁਰ ਬੈਰੀਅਲ ਜੀ ਪੰਚਕੂਲਾ ਜੀ ਸਕੂਲੀਏ ਤੋਂ ਬਾਅਦ ਅਸੀਂ ਗਏ ਜੀ ਮਾਤਾ ਜੀ ਐ ਇੱਧਰ ਆਪਣੇ ਪਹਿਲਾ ਮਾਤਾ ਜੀ ਦੇ ਦਰਸ਼ਨ ਕੀਤੇ ਜੀ ਇਹ ਹਿਮਾਚਲ ਦੇ ਵਿੱਚ ਐ ਉਹ ਹਿਮਾਚਲ ਚ ਮਾਤਾ ਉਹ ਨਹੀਂ ਨਾ ਭੁੱਲ ਗਿਆ ਮਾਤਾ ਦਾ ਤਰਲੋਕਪੁਰ ਜੀ ਠੀਕ ਹੈ ਤਰਲੋਕਪੁਰ ਰਾਹਪੁਰਾਣੀ ਜੀ ਮਾਨਗਪੁਰ ਟਫਰਾ ਜਿੱਥੇ ਦਸਵੀਂ ਪਾਸ਼ਾ ਹੀ ਨੇ ਰਾਤ ਕੱਟੀ ਸੀ ਹਰਿਆਣਾ ਜੀ ਪੰਚਕੂਲਾ ਜੀ ਉਸ ਤੋਂ ਬਾਅਦ ਨਾਂਣ ਗਏ ਜੀ ਫੇਰ ਗਏ ਜੀ ਪੌਂਡਾ ਸਾਹਿਬ ਸਾਹਿਬ ਦੇਰਾ ਧੂਨ ਜੀ ਵੇਰਾ ਦੂਨ ਤੋਂ ਬਾਅਦ ਗਿਆ ਜੀ ਰਿਸ਼ੀਕੇਸ਼ ਉੱਥੇ 2 ਦਿਨ ਟਿਕੇ ਜੀ ਉਸ ਤੋਂ ਬਾਅਦ ਯਾਤਰਾ ਚાલુ ਹੋ ਗਈ ਜੀ ਅੱਗੇ ਕਿੰਨੇ ਦਿਨ ਵਿੱਚ ਪੁੱਜੇ ਉੱਥੇ ਜੀ ਉੱਥੇ ਮੈਂ ਪੁੱਜਿਆ ਜੀ 14 27 15 ਦਿਨ ਤੋਂ ਮੱਥਾ ਟੇਕਿਆ ਜੀ 27 28 ਤਰੀਕ ਨੂੰ ਮੱਥਾ ਟੇਕਿਆ ਜੀ ਮੈਂ ਸਮਝੇ ਕਿ ਮੈਂ ਜੀ ਦੱਸੋ ਤੁਹਾਨੂੰ ਕਿਸੇ ਠੋਕ ਜਾ ਬਿਆ ਇਹ ਫਿਰੰਟਾ ਯਾਤਰਾ ਕਰਨ ਦਾ ਵਸ ਕੁਦਰਤੀ ਜੀ ਕੋਈ ਚੋੜ ਪੈਰ ਚਾ ਚੁੱਕੀ ਸੀ ਮੈਂ ਮਾਲਕ ਕੋਲ ਅਰਦਾਸ ਕੀਤੀ ਸੀ ਵੀ ਇਹਨਾਂ ਪੈਰ ਨੂੰ ਸਹੀ ਕਰ ਦੇ ਵੇ ਇਹਨਾਂ ਪੈਰਾਂ ਨਾਲ ਤੇਰੇ ਮੈਂ ਦਰਸ਼ਨ ਕਰਨੇ بس ਕੁਦਰਤੀ ਪਹਿਲੀ ਯਾਤਰਾ April ਚ ਚਲਾ ਗਿਆ ਜੀ ਮੈਂ ਰਿਸ਼ੀਕੇਸ਼ ਤੋਂ ਮੋੜ ਦਿੱਤਾ ਜੀ ਉਹਨਾਂ ਨੇ 2003 ਚ ਸ੍ਰੀ ਹਿਮਕੁੰਡ ਸਾਹਿਬ ਖੁੱਲਦਾ ਜੀ ਪਹਿਲੀ ਜੂਨ ਤੋਂ ਲੈ ਕੇ ਜੀ 10 ਅਕਤੂਬਰ ਤੱਕ ਫਿਰ 2006 ਗਿਆ ਜੀ 2004 ਗਿਆ 8 ਗਿਆ ਜੀ ਫਿਰ 13 ਗਿਆ ਜੀ ਜਦੋਂ ਪ੍ਰਲੈ ਹੋਇਆ ਜੀ ਕਦੇ ਰਸਤੇ ਵੀ ਤੁਹਾਨੂੰ ਦਿੱਕਤ ਆਈ ਹੈ ਦਿੱਕਤ ਕੋਈ ਸਾਈਕਲ ਦੀ ਕੋਈ ਨਹੀਂ ਆਈ ਜੀ ਕਦੇ ਬੈਂਕਰ ਹੋ ਗਿਆ ਉਹ ਵੀ ਸਾਈਕਲ ਨਹੀਂ ਜੀ ਬਸ ਇੱਕ ਬਾਲ ਲੀਕ ਹੋਇਆ ਸੀ ਉਹ ਵੀ ਕੁਦਰਤੀ ਸੰਤਾਂ ਦੇ ਡੇਰੇ ਹੀ ਹੋਇਆ ਬਾਕੀ ਸਿਹਤ ਪ੍ਰੋਬਲਮ ਜਰੂਰ ਹੈ ਮਾੜੀ ਮੋਟੀ ਸਰੀਰ ਦਰਦ ਮਾਰਦਾ ਜੀ ਜਿਆਦਾ ਕਠਨ ਯਾਤਰਾ ਹੈ ਜਦੋਂ ਹੇਮਕੁੰਡ ਸਾਹਿਬ 3 ਕਿਲੋਮੀਟਰ ਰਹਿ ਗਿਆ ਜੀ ਤਾਂ ਛਾਤੀ ਦਾ ਸਾਹ ਥੋੜਾ ਦਿੱਕਤ ਆਈ ਆ ਹਾਂ ਵਾਹਿਗੁਰੂ ਜੀ ਦਾ ਖਾਲਸਾ ਅਕਾਲ ਪੁਰਖ ਜੀ ਦੀ ਫਤਿਹ ਅੱਜ ਬਹੁਤ ਹੀ ਭਗਾ ਵਾਲਾ ਦਿਨ ਹੈ ਜੋ ਕਿ ਗਿਆਨ ਚੰਦ ਠੇਕੇਦਾਰ ਅੱਜ ਜੇ ਪੰਜਵੀਂ ਯਾਤਰਾ ਆਪਣੀ ਪੂਰੀ ਕਰਕੇ ਸ਼੍ਰੀ ਹੇਮਕੁੰਡ ਸਾਹਿਬ ਤੋਂ ਅੱਜ ਸਾਈਕਲ ਯਾਤਰਾ ਤੇ ਵਾਪਸ ਆਏ ਹਨ ਇਹਨਾਂ ਨੂੰ ਗਏ ਨੂੰ 13 ਤਰੀਕ ਨੂੰ ਇੱਥੋਂ ਗਏ ਸਨ ਅੱਜ 20 ਤਰੀਕ ਨੂੰ ਇਹ ਵਾਪਸ ਆਏ ਹਨ ਔਰ ਪਿੰਡ ਵੱਲੋਂ ਇਹਨਾਂ ਦਾ ਬੜਾ ਪਰਮਾਣ ਸਵਾਗਤ ਕੀਤਾ ਹੈ ਔਰ ਮੈਂ ਇੱਕ ਮਹੀਨਾ ਸੱਤ ਦਿਨਾਂ ਦਾ ਹਾਂ ਬੇਰਬਾ ਇਹ ਇੱਕ ਮਹੀਨਾ ਸੱਤ ਦਿਨ ਇਹਨਾਂ ਨੂੰ ਹੋ ਗਿਆ ਹਨ ਗਏ ਨੂੰ ਸਾਈਕਲ ਦੀ ਯਾਤਰਾ ਇਹਨਾਂ ਨੇ ਕੀਤੀ ਹੈ ਬੜੀ ਇਹਨਾਂ ਦੀ ਹਿੰਮਤ ਹੈ ਪਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਹਾਂ ਜੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਔਰ ਪਿੰਡ ਵਾਲੇ ਸਾਰੇ ਇੱਥੇ ਉਹਨਾਂ ਦਾ ਸਵਾਗਤ ਕਰਨ ਲਈ ਆਏ ਹੋਏ ਹਨ ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਪ੍ਰਮਾਤਮਾ ਦੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੱਤੀ ਹਵਾ ਨਾਲ ਇਹਨਾਂ ਨੂੰ ਲੱਗੇ ਕਿਉਂਕਿ ਇਹਨਾਂ ਨੂੰ ਇੱਕ ਬੜੀ ਸ਼ੌਂਕ ਸੀਗੀ ਪੰਜਵੀਂ ਯਾਤਰਾ ਕਰਨੀ ਕੋਈ ਸੌਖੀ ਨਹੀਂ ਆ ਲੋਕ ਤਾਂ ਕਾਰਾਂ ਬੱਸਾਂ ਤੇ ਜਾਂਦੇ ਜਾਂਦੇ ਥੱਕ ਜਾਂਦੇ ਹਨ ਪਰ ਇਹ ਸਾਈਕਲ ਤੇ ਇੰਨੀ ਦੂਰ ਯਾਤਰਾ ਜਿਹੜੀ ਹੈ ਜੀ ਦਿਨ ਰਾਤ ਇੱਕ ਕਦਾਰਨਾਥ ਬਦਰੀਨਾਥ ਹਿਮਕੋਟ ਸਾਧ ਔਰ ਹਰਦਵਾਰ ਦੇ ਵਿੱਚੋਂ ਹੁੰਦੇ ਹੁੰਦੇ ਅੱਜ ਘਰ ਵਾਪਸ ਪਹੁੰਚੇ ਹਨ ਤੇ ਬਹੁਤ ਇਹਨਾਂ ਦੀ ਇੱਕ ਤਪੱਸਿਆ ਹੈ ਕਿਉਂਕਿ ਹਰੇਕ ਆਦਮੀ ਤਪੱਸਿਆ ਨਹੀਂ ਕਰ ਸਕਦਾ ਸਾਈਕਲ ਤੇ ਯਾਤਰਾ ਕਰਨੀ ਤਾਂ ਬੜੀ ਔਖੀ ਆ ਜਿੰਨੇ ਗੁਰਦੁਆਰੇ ਨੇ ਔਰ ਦਿਨ ਰਾਤ ਇੱਕ ਕਰਕੇ ਦਿਨ ਇੱਕ ਰਾਤ ਕਰਕੇ ਇਹਨਾਂ ਨੇ ਮੀਂਹ ਦੇਰੀ ਦੇ ਵਿੱਚ ਧੁੱਪ ਦੇ ਵਿੱਚ ਇਹਨਾਂ ਨੇ ਜੋ ਤਪੱਸਿਆ ਕੀਤੀ ਹੈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪਿੰਡ ਦਾ ਵੀ ਇਹਨਾਂ ਨੇ ਨਾਮ ਰੋਸ਼ਨ ਕੀਤਾ ਔਰ ਬਾਜੀਗਰ ਸਮਾਜ ਦਾ ਵੀ ਇਹਨਾਂ ਨੇ ਨਾ ਰੋਸ਼ਨ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਦੇਖਿਆ ਨਹੀਂ ਤੁਸੀਂ ਹੋਰ ਕੀ ਚਾਹਤ ਨਹੀਂ ਦੇਣੀ ਚਾਹੁੰਦੇ ਜੀ ਹਾਂ ਜੀ ਤੋ ਜੰਗਲ ਦੀ ਯੋਜਨ ਸਮਾਨ ਤੇ ਗਿਆ ਸੀ ਇਹ ਸਮਾਨ ਇਹ ਮੂਵੀ ਬਣवानी ਸੀ ਚੇਤਾ ਭੁੱਲ ਗਿਆ ਜੀ ਸਿੱਧੀ ਏਮਕੁੰਡ ਸਾਹਿਬ ਬਦਰੀਨਾਥ ਦੀਆਂ ਫੋਟੋਆਂ ਜੀ ਏਮਕੁੰਡ ਸਾਹਿਬ ਦੀਆਂ ਜੇ ਆਈਆਂ ਨੇ ਜੀ ਰੋਪੜ ਪਈਆਂ ਜੀ ਬਾਕੀ ਜਲ ਸਰੋਵਰ ਹੈ ਜੀ ਪ੍ਰਸ਼ਾਦ ਹੈ ਜੀ ਇਹ ਕੁਛ ਗੱਡੀ ਚੁਪੇ ਦਿੱਤਾ ਸੀ ਵਜ਼ਨ ਥੋੜਾ ਜਿਆਦਾ ਲੱਗਾ ਮੈਨੂੰ ਗੱਡੀ ਪਟਿਆਲੇ ਤੋਂ ਮਿਲ ਗਈ ਸੀ ਕੁਛ ਇਧਰੋਂ ਬੰਦੇ ਮਿਲ ਗਏ ਸੀ ਗੁਜਰਾ ਦੇ ਮੁੰਡੇ ਜਲਾਲਪੁਰ ਤੋਂ ਉਹਨਾਂ ਦੇ ਹੱਥ ਭੇਜ ਦਿੱਤਾ ਸੀ ਜੀ ਫਿਰ ਇਹ ਛੋਟਾ ਭਾਈ ਲੈ ਕੇ ਆਇਆ ਜੀ ਆਸਮਾਨ ਸਾਰਾ ਵੇਚੇ ਜੀ ਇਹ ਫਿਰ ਥੋੜਾ ਵਜਨ ਜ਼ਿਆਦਾ ਹੋ ਗਿਆ ਸੀ ਮੈਂ ਤਾਂ ਕਰਕੇ ਫਿਰ ਉਹ ਭੇਜ ਦਿੱਤਾ ਜੀ ਘਰ ਸਰੋਵਰ ਹੈ ਜੀ ਕਪੜੇ ਲੀੜੇ ਸੀ ਥੋੜੇ ਇੱਕ ਪੱਤ ਸੀ ਨਾਲ ਉਹ ਪੱਪ ਸਾਹਮਣੇ ਪਿਆ ਜੀ ਉਹ ਵੀ ਪੈ ਭੇਜ ਦਿੱਤਾ ਮੈਂ ਵਜਨ ਨਹੀਂ ਸੀ ਨਾ ਚੁੱਕ ਸਕਦਾ ਇਹ ਫੋਟੋ ਵਾਲੀ ਕਿਹਨੇ ਜਾਂਦੀ ਸੀ ਤੁਸੀਂ ਜੇ ਤੁਹਾਨੂੰ ਮੈਂ ਉਹ ਦਿੰਦੀ ਇਹ ਫੋਟੋ ਤਾਂ 2013 ਦੀ ਹੈ ਜੀ ਇਹ ਜਦੋਂ 2013 ਚ ਮੈਂ ਗਿਆ ਸੀਗਾ ਜੀ ਇਹ ਉਸ ਟਾਈਮ ਮੈਂ ਲੈ ਕੇ ਆਇਆ ਜੀ ਇਹ ਪਹਿਲੀ ਆਇਆ ਜੀ ਜਿਹੜੀਆਂ ਹੁਣ ਲੈ ਕੇ ਆਇਆ ਰੋਪੜ ਪਈਆਂ ਜੀ ਉਹ ਜੇ ਲਿਆਣੀਆਂ ਜੀ ਉਹ ਕਿਸੇ ਦੇ ਕੋਲ ਰੱਖ ਦਿੱਤੀਆਂ ਜੀ ਉਹ ਲਿਆਣੀਆਂ ਮੁੰਡਾ ਛੋਟਾ ਲੈ ਕੇ ਆ ਸਾਰੀਆਂ ਫੋਟੋਆਂ ਪੁਰਾਣੀਆਂ ਪਈਆਂ ਜੀ ਆਪਣੀ ਆ ਹੇਮਗੁੰਡ ਸਾਹਿਬ ਦੀ 2013 ਦੀ ਜੀ ਇਹ ਸਰੋਵਰ ਹੁੰਦਾ ਜੀ ਜਿਹੜਾ ਹਣ ਲੈਂਦਾ ਜੀ ਇਹ ਬਦਰੀਨਾਥ ਦੀ ਫੋਟੋ ਪਈ ਜੀ Vishnu Bhagwan ਦੀ ਜੇ ਖੋਲ ਕੇ ਮੱਥਾ ਮਖਾ ਟੇਕਣਾ ਜੀ ਮੈਂ ਇਹ ਆ ਜੀ ਪਹੁੰਚੇ ਤੁਹਾਡੇ ਸਾਹਮਣੇ ਜੀ ਇਹ ਕਿੰਨੇ ਹੁੰਦੇ ਤੁਹਾਡੀ 54 ਸਾਲ ਦੇ 54 ਸਾਲ ਜੀ ਹਾਂ ਜੀ ਠੀਕ ਹੈ 52 ਯਾਤਰਾ ਵਿੱਚ ਜਾ ਕੇ ਆਏ ਜੀ 12 ਸਾਲ ਤੋਂ ਹਾਂ ਜੀ

ਹਾਂ ਜੀ ਇਕਨਾਂ ਜੀ ਕੀ ਜਾਣ ਕਰ ਦੇ ਜਾਂਦੇ ਹੋ ਹੋਰ ਲੰਗਰੀਆਂ ਕਰ ਦੇ ਜਾਂਦੇ ਹੋ ਦੱਸੋ ਜੀ ਇਹ ਜੀ ਮੈਂ ਥੋੜਾ ਸਮਾਨ ਜਿਆਦਾ ਸੀਗਾ ਜੀ ਜਲਾਲਪੁਰ ਤੋਂ ਮੁੰਡੇ ਆਏ ਸੀ ਜੀ ਉਹ ਮੈਨੂੰ ਮਿਲੇ ਜੀ ਉੱਥੇ ਬਦਰੀ ਨਾਲ ਜੀ ਤੇ ਸਰੋਵਰ ਮੇਰਾ ਰਿਸ਼ੀ ਕੇਸ਼ ਪਿਆ ਸੀਗਾ ਜੀ ਮੈਂ ਉਹਨਾਂ ਨੂੰ ਫਿਰ ਪੱਤੀ ਦੇ ਕੇ ਸਰੋਵਰ ਇੱਕ ਪਾਪ ਜੀ ਥੋੜਾ ਜਿਹਾ ਕੱਪੜੇ ਲੀੜੇ ਸੀਗੇ ਜੀ ਭਾਜਨ ਜਿਆਦਾ ਸੀਗਾ ਜੀ ਇਹ ਜਿੱਥੇ ਮਹਾਰਾਜ ਤਿੰਨ ਜੋਗ ਦੀ ਤਪੱਸਿਆ ਕੀਤੀ ਜੀ ਅਮਰਤ ਕੁੰਡ ਜਲ ਸਰੋਵਰ ਜੀ ਹੀਮਕੁੰਡ ਸਾਹਿਬ ਜਿੱਥੇ ਮਹਾਰਾਜ ਨੇ ਤਿੰਨ ਜੋਗ ਦੀ ਤਪੱਸਿਆ ਕੀਤੀ ਹੈ ਜਦੋਂ ਰੋਜ਼ ਹੀ ਇਸ਼ਰਾਨ ਬਾਜ਼ਾ ਤੇ ਮਹਾਰਾਜ ਦਾ ਇਸ਼ਨਾਨ ਹੁੰਦਾ ਜਿੱਥੇ ਤਿੰਨ ਤਾਰ ਹੋਵੇ ਇਹ ਉਸ ਉਸ ਸਰੋਵਰ ਦਾ ਕੁੰਡ ਲਿਆ ਕੇ ਮੈਂ ਇਹ ਘਾ ਕੇ ਲੈਂਦਾ ਜੀ ਇਹ ਬਹੁਤ ਔਖਾ ਲਿਆ ਜੀ 5 ਲੀਟਰ ਦਾ ਤਿੰਨ ਦਿਨ ਬਿਵਾਰ ਹੋ ਗਿਆ ਜੀ ਉੱਪਰੋਂ 1 ਲੀਟਰ ਵਜਨ ਨਹੀਂ ਆਉਂਦਾ ਜੀ ਮੈਂ 5 ਲੀਟਰ ਲੈ ਕੇ ਆਇਆ ਉਹਨਾਂ ਦੀ ਬੜੀ ਕਿਰਪਾ ਹੋਈ ਉਹਨਾਂ ਦੀ ਕਿਰਪਾ ਨਾਲ ਲੈ ਕੇ ਆਇਆ ਜੀ ਉਹਨਾਂ ਦੇ ਚਰਨਾਚੇ ਤਿੰਨ ਜੋਗ ਦੀ ਤਪੱਸਿਆ ਦਾ ਸਰੋਵਰ ਹੈ ਜੀ ਜਿਹੜਾ ਮੈਂ ਲੈ ਕੇ ਆਇਆ ਜੀ ਇਹ ਮੈਂ ਥੋੜਾ ਦੱਸਣੋਂ ਪਹਿਲਾਂ ਰਹਿ ਗਿਆ ਸੀਗਾ ਜੀ ਆ ਕੀਤੀ ਹੈ ਜੀ ਆਗ ਦੀ ਥੈਦੀ ਹੈ ਜੀ ਜਿਹੜੀ ਧਰੋ ਲਿਆ ਜੀ 100 ਰੁਪਏ ਬਾਬਾ ਸੁਖਦੇਵ ਠੀਕ ਹੈ ਜੀ ਧੰਨਵਾਦ ਪਾਣੀ ਪੀ ਲੈਣਾ ਸੁਖਦੇਵ ਜੀ ਤੁਹਾਡੇ ਇੱਥੇ ਪਿੰਡ ਪਹੁੰਚਣ ਤੇ ਤੁਹਾਡਾ ਨਿੱਘਾ ਸਵਾਗਤ ਕਰਦੇ ਆ ਕਿ ਤੁਸੀਂ ਸਾਡੇ ਘਰ ਆ ਕੇ ਸਾਰੀ ਜਾਣਕਾਰੀ ਲਈ ਆ ਕਿਉਂਕਿ ਪੰਜਵੀਂ ਯਾਤਰਾ ਕੀਤੀ ਇਹਨਾਂ ਨੇ ਬੜੀ ਤਪੱਸਿਆ ਕੀਤੀ ਆ ਸੈਕ ਤੇ ਜਾਣਾ ਬੜਾ ਔਖਾ ਆ ਲੋਕ ਤਾਂ ਗੱਡੀਆਂ ਤੇ ਨਹੀਂ ਜਾਂਦੇ ਕਿਉਂਕਿ ਬਾਰਸ਼ਾਂ ਦਾ ਟਾਈਮ ਆ ਧੂਪ ਦੀ ਇੰਨੀ ਧੂਪ ਦੇ ਵਿੱਚ ਜਾਣਾ ਕੋਈ ਸੌਖੀ ਗੱਲ ਨਹੀਂ ਆ ਔਰ ਪਿੰਡ ਵਾਸੀਆਂ ਨੇ ਵੀ ਬੜਾ ਅਹਿਸਾਸ ਸਾਡਾ ਦਿੱਤਾ ਆ ਤੇ ਪਿੰਡ ਵਾਸੀਆਂ ਨੇ ਸਵਾਗਤ ਕੀਤਾ ਹੈਗਾ ਤੇ ਮੈਂ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਮੈਂ ਤੁਹਾਡਾ ਕਰਦਾ ਤੁਸੀਂ ਸਾਡੇ ਇੱਕ ਬੋਲ ਤੇ ਇੱਥੇ ਸਾਡੇ ਪਿੰਡ ਹੈਡੋਵੇਟ ਪਹੁੰਚੇ पहुंचे हो मैं रोही राम पिंड है वाहगुरु जी का खालसा श्री वाहेगुरू जी की फतेह धनवाद जी तो वाहू जी का खालसा वाहू जी की फतेह ਮਾਫ ਕਰਨਾ ਜੀ ਪਹਿਲਾਂ ਮੈਂ ਇਹ ਦੋ ਕ ਸ਼ਬਦ ਬੋਲਣ ਤੋਂ ਭੁੱਲ ਗਿਆ ਜੀ ਜਿਹੜਾ ਮੈਂ ਯਾਤਰਾ 13 6 2025 ਤੋਂ ਹੇਡੋਂ ਬੇਟ ਸ਼੍ਰੀத் ਭਗਤ ਸਿੰਘ ਨਗਰ ਤੋਂ ਗਿਆ ਸੀ ਪੰਜਵੀਂ ਯਾਤਰਾ ਸ੍ਰੀ ਏਮਕੁੰਡ ਸਾਹਿਬ 12 ਸਾਲ ਤੋਂ ਗਿਆ ਸੀ ਪਲੱਸ ਬਦਰੀਨਾਥ ਕਦਾਰਨਾਥ ਇਹ ਜਿਹੜੇ ਮੈਂ ਤਿੰਨ ਧਾਮ ਸਵਾ ਮਹੀਨੇ ਦੇ ਵਿੱਚ ਘੁੰਮ ਕੇ 36 ਦਿਨ ਦੇ ਵਿੱਚ ਆਇਆ ਇਹ ਸਫਰ ਮੇਰਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ 1800 ਕਿਲੋਮੀਟਰ ਪਲੱਸ ਪਹਾੜ ਪਲੱਸ ਮੇਨ ਮદાન ਪਲੇਨ ਪਲੱਸ ਪਹਾੜ ਬਣ ਚੁੱਕਾ ਜਿਹਦੇ ਵਿੱਚ ਮੈਂ 40 ਕਿਲੋਮੀਟਰ ਦੀ ਟੋਟਲ ਯਾਤਰਾ ਦੇ ਵਿੱਚ 40 45 50 ਕਿਲੋਮੀਟਰ ਫੈਦਲ ਯਾਤਰਾ ਕੀਤੀ ਹੈ ਉਹ ਵੀ ਸਾਈਕਲ ਨਹੀਂ ਸੀ ਜਾ ਸਕਦਾ ਇਸ ਕਰਕੇ ਮੈਂ ਵਾਹਿਗੁਰੂ ਦੀ ਕਿਰਪਾ ਨਾਲ 1800 ਕਿਲੋਮੀਟਰ ਯਾਤਰਾ ਕਰਕੇ ਘਰ ਆ ਚੁੱਕਾ ਹਾਂ ਦੁਬਾਰਾ ਤੁਹਾਡਾ ਕੀ ਵਿਚਾਰ ਹੈ ਤੁਮਾਰਾ ਵਿਚਾਰ ਕੀ ਹੈ ਹਾਂਜੀ ਹਾਂਜੀ ਅਗਲਾ ਵਿਚਾਰ ਜੀ ਮੈਂ ਤਾਂ ਸਿਰਫ ਥੋੜੇ ਦਿਨ ਰੈਸਟ ਕਰਕੇ ਸਪੀਰ ਨਗਾਹ ਬਾਬਾ ਬਾਲਕਨਾ ਦੀ ਯਾਤਰਾ ਸਾਈਕਲ ਤੇ ਮੇਰੀ ਉਹ ਵੀ ਮੈਂ ਜਾਣਾ ਚਾਹਨਾ ਹੈ ਪਰ ਮੈਂ ਜੇ ਰੈਸਟ ਕਰਨੀ ਹੈ ਬਾਣ ਵਾਲਾ ਸਮਾਂ ਵਾਹਿਗੁਰੂ ਨੂੰ ਪਤਾ ਜੀ ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਭ ਮਹਾਰਾਜ ਦੀ ਕਿਰਪਾ ਨਾਲ ਹੋਇਆ ਜੀ ਜੋ ਵੀ ਹੋਇਆ